ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਭ ਸੰਗਤਾਂ ਜਾਣੂ ਹੋ, ਸਤਿਕਾਰਯੋਗ ਮਹਾਂਪੁਰਸ਼ ਸੰਤ ਬਾਬਾ ਤਾਰਾ ਸਿੰਘ ਜੀ, ਸਤਿਕਾਰਯੋਗ ਮਹਾਂਪੁਰਸ਼ ਸੰਤ ਬਾਬਾ ਚਰਨ ਸਿੰਘ ਜੀ, ਜਿਨ੍ਹਾਂ ਦੀ ਯਾਦ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗੁਰਦੁਆਰਾ ਗੁਰਪੁਰੀ ਸਾਹਿਬ ਸਰਹਾਲੀ ਵਿਖੇ ਬਰਸੀ ਸਮਾਗਮ ਜਿਹੜੇ ਹੋ ਰਹੇ ਨੇ, ਜਿਨ੍ਹਾਂ 'ਚ ਦੇਸ਼ ਵਿਦੇਸ਼ ਤੋਂ ਸੰਗਤ ਸ਼ਾਮਲ ਹੋ ਰਹੀ ਹੈ। ਤੁਸੀਂ ਦੇਖ ਰਹੇ ਹੋ ਕਿੰਨੀ ਸਰਦੀ ਆ, ਤਾਂ ਲੱਖਾਂ ਲੋਕਾਂ ਦਾ ਇਕੱਠ, ਥਾਂ ਪਰ ਥਾਂ ਜਿਹੜੇ ਸੰਗਤ ਆਪਣੀ ਡਿਊਟੀਆਂ ਨਿਭਾ ਰਹੀ ਹੈ। ਕੋਈ ਜੋੜਿਆਂ ਦੀ ਸੇਵਾ ਕਰ ਰਿਹਾ ਹੈ, ਕੋਈ ਲੰਗਰ ਦੀ ਕਰ ਰਿਹਾ ਹੈ, ਸੰਗਤ ਦੀ ਆਵਾਜਾਈ ਨੂੰ ਕੰਟਰੋਲ ਕਰ ਰਿਹਾ। ਭਾਂਤ ਭਾਂਤ ਦੀਆਂ ਸੇਵਾਵਾਂ ਐਡੇ ਵੱਡੇ ਸਮਾਗਮਾਂ 'ਚ ਡਿਊਟੀਆਂ ਜਿਹਨਾਂ ਦੀ ਲੱਗਦੀਆਂ, ਤਨਦੇਹੀ ਨਾਲ ਸਾਰੇ ਨਿਭਾ ਰਹੇ ਨੇ। ਨਾਲ ਦੀ ਨਾਲ ਬਲੱਡ ਡੋਨੇਸ਼ਨ ਕੈਂਪ ਜਿਹੜੇ ਉਹ ਚੱਲ ਰਹੇ ਨੇ, ਅੱਜ ਵੀ ਚੱਲ ਰਹੇ, ਕੱਲ੍ਹ ਵੀ ਚੱਲੇ ਸੀ ਇਕੱਤੀ ਦਸੰਬਰ ਨੂੰ, ਇੱਕ ਜਨਵਰੀ ਨੂੰ ਚੱਲੇ, ਦੋ ਨੂੰ ਚੱਲਣਗੇ। ਸੋ ਸੰਗਤਾਂ ਨੂੰ ਮੇਰੀ ਬੇਨਤੀ ਹੈ ਵੀ ਬਲੱਡ ਡੋਨੇਸ਼ਨ ਕੈਂਪ 'ਚ ਆਪਣਾ ਯੋਗਦਾਨ ਪਾਉਣ ਤੇ ਦੋ ਜਨਵਰੀ ਨੂੰ ਕੱਲ੍ਹ ਨੂੰ ਗਰੀਬ ਜਿਹੜੀਆਂ ਲੜਕੀਆਂ, ਉਹਨਾਂ ਦੀਆਂ ਸਮੂਹ ਸ਼ਾਦੀਆਂ ਵੀ ਇੱਥੇ ਹੋਣਗੀਆਂ, ਨਾਲ ਦੀ ਨਾਲ ਅੰਮ੍ਰਿਤ ਸੰਚਾਰ ਵੀ ਹੋਵੇਗਾ। ਸੋ ਜੋ ਵੀ ਸੰਗਤਾਂ ਦੇਸ਼ ਵਿਦੇਸ਼ ਤੋਂ ਇੱਥੇ ਆਈਆਂ ਨੇ, ਮੈਂ ਦਾਸ ਸੰਪਰਦਾਇ ਨੂੰ ਸਭ ਦਾ ਤਹਿ ਦਿਲੋਂ ਧੰਨਵਾਦੀ ਹਾਂ। ਜੋ ਮਹਾਂਪੁਰਸ਼ ਆਏ ਨੇ, ਬਾਬਾ ਸੁਰਜੀਤ ਸਿੰਘ ਜੀ ਬੈਠੇ ਨੇ ਝਾੜ ਸਾਹਿਬ ਵਾਲੇ, ਪੈਰੋਂ ਵਾਲੇ ਸੋਰੀ, ਇਸ ਤਰ੍ਹਾਂ ਹੋਰ ਵੀ ਸੰਗਤਾਂ ਜਿਹੜੀਆਂ ਆਈਆਂ ਨੇ, ਸਿੰਘ ਸਾਹਿਬਾਨ ਆਏ ਨੇ, ਕਥਾਵਾਚਕ ਰਾਗੀ ਸਿੰਘ, ਸਭ ਨੂੰ ਇੱਥੇ ਆਉਣ ਤੇ ਜੀ ਆਇਆਂ। ਤੇ ਜੋ ਵੀ ਸੰਗਤਾਂ ਇੱਥੇ ਆਈਆਂ, ਉਹਨਾਂ ਨੂੰ ਇਹੀ ਬੇਨਤੀ ਆ, ਜਿਹੜੀਆਂ ਸਮਾਜਿਕ ਬੁਰਾਈਆਂ ਉਹਨਾਂ ਦਾ ਤਿਆਗ ਕਰਕੇ ਗੁਰੂ ਚਰਨਾਂ ਨਾਲ ਜੁੜ ਕੇ, ਗੁਰੂ ਕਾ ਅੰਮ੍ਰਿਤ ਛਕ ਕੇ, ਗੁਰੂ ਵਾਲੇ ਬਣ ਕੇ ਆਪਣੇ ਜੀਵਨ ਨੂੰ ਸਫਲਿਆ ਕਰਨ।